ਸਮਾਣਾ ਪੁਲਿਸ ਵੱਲੋਂ ਨਵਾਦਾ ਦੇ ਵਿੱਚ 2 ਸਾਲ ਪਹਿਲਾਂ ਇੱਕ ਕਤਲ ਹੋਇਆ ਸੀ। ਉਸ ਮਾਮਲੇ ਦੇ ਵਿੱਚ ਜਾਂਚ ਦੇ ਲਈ ਪ੍ਰੋਟੈਕਸ਼ਨ ਵਾਰੰਟ ਤੇ ਪੁਲਿਸ ਲੈ ਕੇ ਆਈ ਸੀ ਕਥਿਤ ਆਰੋਪੀ ਨੂੰ। ਉਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ। ਪਹਿਲੇ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ, 2 ਦਿਨ ਦਾ ਫਿਰ ਪੁਲਿਸ ਰਿਮਾਂਡ ਮਿਲਿਆ। ਅੱਜ ਕਥਿਤ ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਵਿਅਕਤੀ ਲਿਆਇਆ ਗਿਆ ਸੀ, ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਹੈ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਲੇਕਿਨ ਫਿਲਹਾਲ ਅਦਾਲਤ ਨੇ 15/4 ਤੱਕ ਨਿਆਇਕ ਹਿਰਾਸਤ 'ਚ ਭੇਜਤਾ ਹੈ।
ਵਿੱਚ 218 ਨੰਬਰ FIR ਸੀ ਸਮਾਣਾ ਸਦਰ ਦੀ ਜੀ। ਤੇ 2022 ਦੀ, ਉਹਦੇ ਵਿੱਚ ਪਲਾਨਡ ਮਰਡਰ ਸੀ ਕੋਈ, ਉਹਦੇ ਵਿੱਚ ਦਿਖਾ ਕੇ ਇਹਨੂੰ ਇਨਵੋਲਵਮੈਂਟ ਦਿਖਾਈ ਹੋਈ ਸੀ ਉਹਦੇ ਉੱਤੇ 2 ਦਿਨਾਂ ਦਾ, ਦੋ ਵਾਰ ਇਹ ਰਿਮਾਂਡ ਲੈ ਗਏ ਸੀ।
ਜੀ।
ਦੋ ਵਾਰ ਦੇ ਰਿਮਾਂਡ ਤੋਂ ਬਾਅਦ ਅੱਜ ਜਿਹੜਾ ਦੋਸ਼ੀ ਅਮਰੀਕ ਸਿੰਘ ਨੂੰ ਪੇਸ਼ ਕੀਤਾ ਸੀ, ਪਰ ਉਹ ਫਾਲਸਲੀ ਇੰਪਲੀਕੇਟਡ ਕੇਸ ਲੱਗਦਾ ਮੈਨੂੰ ਤਾਂ, ਜੋ ਵਰਸ਼ਨ ਤੋਂ ਲੱਗਦਾ, ਤੇ ਅੱਜ ਉਹਨੂੰ ਜਿਹੜਾ ਹੈ ਜੁਡੀਸ਼ੀਅਲ ਰਿਮਾਂਡ ਦਾ ਜੱਜ ਸਾਹਿਬ ਨੇ 15 ਤਰੀਕ ਵਾਸਤੇ, 15 ਅਪ੍ਰੈਲ ਵਾਸਤੇ ਆਰਡਰ ਕੀਤਾ।
ਠੀਕ।
ਕੀ ਨਵਾਦੇ ਦਾ ਮਰਡਰ ਕੇਸ ਸੀ ਇੱਕ ਜੀ। ਉਹ 'ਚ ਸਸਪੈਕਟ ਸੀ ਸਾਡਾ ਇਹ, ਉਹਦੀ ਪੁੱਛਗਿੱਛ ਲਈ ਲਿਆਂਦਾ ਸੀ ਇਹਨੂੰ, ਤੇ ਆਫਟਰ that ਹੁਣ ਮਾਨਯੋਗ ਅਦਾਲਤ ਨੇ ਇਹਦੇ ਜੁਡੀਸ਼ੀਅਲ ਦੇ ਆਰਡਰ ਕੀਤੇ ਨੇ।
ਕੋਈ ਇਨਵੈਸਟੀਗੇਸ਼ਨ 5 ਦਿਨਾਂ ਦੇ ਰਿਮਾਂਡ ਦੇ ਵਿੱਚ ਕੁਝ ਆਇਆ ਸਾਹਮਣੇ?
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.